ਚੱਲ। ਸੰਗਰੂਰ ਮਹਾਂਵੀਰ ਅਕੈਡਮੀ ਦੇ ਵਿੱਚ ਦੋ ਹਜ਼ਾਰ ਰੁਪਏ ਦੇ ਵਿੱਚ ਬੱਚਿਆਂ ਨੂੰ ਖਾਣਾ ਤੇ ਰਿਹਾਇਸ਼ ਤੇ ਪੇਪਰ ਦੀ ਤਿਆਰੀ ਬਿਲਕੁਲ ਫ੍ਰੀ ਕਰਾਈ ਜਾ ਰਹੀ ਆ। ਆਹ ਦੇਖ ਲਓ। ਚੱਲ ਬਈ, ਲੈ ਜਾ ਮੁੰਡਿਆ ਅੱਗੇ ਕੈਮਰਾ। ਚੱਲੀ ਚੱਲੋ, ਚੱਲੀ ਚੱਲੋ, ਦੋਵੇਂ ਪਾਸੇ, ਦੋਵੇਂ ਪਾਸੇ। ਵੈਰੀ ਗੁੱਡ, ਵੈਰੀ ਗੁੱਡ। ਹਾਂ, ਗੁੱਡ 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 ਓਏ ਗੁੱਡ। ਰੁਕਣਾ ਨਹੀਂ ਕਿਸੇ ਨੇ, ਰੁਕਣਾ ਨਹੀਂ ਗਾ। ਸਾਹਿਬ ਕਰਦੇ ਕਰ।
ਲੋਕ ਖੋਲਣ ਦੀ ਤਾਂ ਲੋੜ ਹੀ ਨਹੀਂ। ਦੇਸੀ ਮਿਹਨਤ। ਚਲੋ ਵੀ ਚਲੋ, ਦਸ ਸਕਿੰਟ ਬਾਅਦ ਜ਼ੂਮ ਕਰਦੇ ਥੱਤੇ।
ਪੰਜ ਲਾਸਟ ਆ ਗਏ।